ਅੱਜ ਮੈਂ ਇੱਕ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਅਸੀਂ ਰੋਪੜ ਯਾਤਰਾ ਥਰੂ ਰੋਪੜ ਸ਼ਹਿਰ ਤੇ ਟੱਪ ਰਹੇ ਸੀ। ਇੱਕ ਥ੍ਰੀ ਵੀਲਰ ਵਾਲਾ, ਉਹਨੇ ਥ੍ਰੀ ਵੀਲਰ ਮੈਨੂੰ ਦੇਖਿਆ ਆਇਆ, ਮੋੜਿਆ ਤੇ ਮੇਰੇ ਅੱਗੇ ਆ ਕੇ ਗੱਡੀ ਦੇ ਸਾਹਮਣੇ ਆ ਕੇ ਥ੍ਰੀ ਵੀਲਰ ਲਾ ਲਿਆ। ਆਪ ਕੱਲਾ ਡਰਾਈਵਰ, ਉਹ ਨਿਕਲਿਆ ਤੇ ਭੱਜ ਕੇ ਮੇਰੇ ਕੋਲ ਆਇਆ, ਆਪਣੀ ਜੇਬ ਤੋਂ ਵੀਹ ਰੁਪਏ ਕੱਢੇ, ਆਹ ਵੀਹ ਰੁਪਏ ਕੱਢੇ ਤੇ ਕਹਿੰਦਾ ਜੀ ਆਪਣੇ ਐਸ ਮੇਰਾ ਯੋਗਦਾਨ ਪਾਓ, ਇਸ ਇਸ ਸਰਕਾਰ ਤੋਂ ਸਾਡਾ ਖਹਿੜਾ ਛੁਡਾਓ। ਦੇਖੋ, ਇੱਕ ਥ੍ਰੀ ਵੀਲਰ ਗਰੀਬ ਆਦਮੀ ਵੀਹ ਰੁਪਏ ਆਪਣੇ ਜਿਹਦਾ ਜਿਹਦੇ ਵਿਚਾਰੇ ਕੋਲੇ ਮਸਾਂ ਪੰਜਾਹ ਰੁਪਏ ਕਮਾਉਂਦਾ ਨਾ ਦਿਹਾੜੀ 'ਚ, ਆਹ ਫੀਲਿੰਗ ਹੈ ਲੋਕਾਂ ਦੀ। ਕਹਿੰਦੇ ਪੰਜਾਬ ਨੂੰ ਤੁਸੀਂ ਬਚਾ ਸਕਦੇ ਹੋ। ਆਹ ਤਾਂ ਆਹ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਆਹ ਹੈ ਲੋਕਾਂ ਦੀਆਂ ਭਾਵਨਾ। ਜੇ ਇੱਕ ਗਰੀਬ ਥ੍ਰੀ ਵੀਲਰ ਸਕੂਟਰ ਵਾਲਾ ਸਕੂਟਰ ਰੋਕ ਕੇ ਆਪ ਆਪਣੀ ਕਮਾਈ ਚੋਂ ਵੀਹ ਰੁਪਏ ਮੈਨੂੰ ਦੇ ਸਕਦਾ ਹੈ ਤੇ ਕਹਿੰਦਾ ਕਿ ਨਹੀਂ ਨਹੀਂ ਤੁਸੀਂ ਰੱਖਣਾ, ਮੈਂ ਬੜਾ ਕੁਝ ਨਹੀਂ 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 ਮੈਂ ਮੇਰੀ ਮੈਂ ਆਪਣੀ ਭਾਵਨਾ ਨਾਲ ਦੇ ਰਿਹਾ ਕਿ ਜੇ ਬੰਦਾ ਆਹ ਫੀਲਿੰਗ ਜਦੋਂ ਆ ਜੇ ਫਿਰ ਤੇਰਾਂ ਕੀ ਤੇ ਤੈਨੂੰ ਦੀ ਜ਼ਮਾਨਤਾਂ ਜ਼ਬਤ ਹੋਣੀਆਂ।